ਕੇਂਦਰ ਸਰਕਾਰ ਵੱਲੋਂ 2024 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਕਿਸਾਨਾਂ ਨੂੰ ਜਾਂ ਜਿਹੜੇ ਕਮਰਸ਼ੀਅਲ ਵਹੀਕਲ ਚੱਲਦੇ ਨੇ ਜਾਂ ਡੀਜ਼ਲ ਪੈਟਰੋਲ ਦੀ ਗੱਲ ਕੀਤੀ ਜਾਵੇ, ਇੱਕ ਰਾਹਤ ਦਿੱਤੀ ਆ। 1 ਰੁਪਏ 80 ਪੈਸੇ ਜਿਹੜਾ ਪੈਟਰੋਲ ਜਾਂ ਡੀਜ਼ਲ ਦੀ ਜਿਹੜੀ ਕੀਮਤ ਹੈ, ਉਹਦੇ ਵਿੱਚ ਕਟੌਤੀ ਕੀਤੀ ਗਈ ਆ। ਕੁਝ ਦਿਨ ਪਹਿਲਾਂ ਗੈਸ ਸਿਲੰਡਰ ਤੇ 100 ਰੁਪਏ ਦੀ ਰਾਹਤ ਦਿੱਤੀ ਗਈ ਸੀ, ਪਰ ਇਸ ਦੇ ਬਾਰੇ ਜਿਹੜੇ ਆਮ ਲੋਕ ਨੇ ਉਹ ਕੀ ਕਹਿੰਦੇ ਨੇ, ਉਹਨਾਂ ਬਾਰੇ ਜ਼ਰੂਰ ਗੱਲ ਕਰਾਂਗੇ। ਤੁਹਾਡਾ ਕੀ ਨਾਮ ਹੈ ਜੀ?
ਨਿਰਭੈ ਸਿੰਘ ਹੈ ਜੀ।
ਨਿਰਭੈ, ਜੇ ਗੱਲ ਕੀਤੀ ਜਾਵੇ 1 ਰੁਪਏ 80 ਰੁਪਏ ਪੈਟਰੋਲ ਔਰ ਡੀਜ਼ਲ ਦੇ ਵਿੱਚ ਕਟੌਤੀ ਹੋਈ ਹੈ, ਥੋੜੇ ਦਿਨ ਪਹਿਲਾਂ ਜਿਹੜਾ ਗੈਸ ਸਿਲੰਡਰ ਸੀ ਉਹਦੇ ਵਿੱਚ ਵੀ ਕਟੌਤੀ ਕੀਤੀ ਹੈ 100 ਰੁਪਏ ਦੀ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਵਧੀਆ ਹੋਇਆ, ਸੀਜ਼ਨ ਮੂਹਰੇ ਆ ਰਿਹਾ ਕਣਕ ਦਾ, ਵਾਢੀ ਚੱਲਣੀ ਆ। ਸੈਂਟਰ ਸਰਕਾਰ ਨੇ ਵਧੀਆ 2 ਰੁਪਏ ਘਟਾਇਆ ਜਿਹੜਾ ਡੀਜ਼ਲ, ਤੇ ਪੰਜਾਬ ਸਰਕਾਰ ਨੂੰ ਵੀ ਹੁਣ ਚਾਹੀਦਾ ਵੀ ਥੋੜ੍ਹਾ ਜਿਹਾ ਕਿਸਾਨਾਂ ਵਾਸਤੇ ਇਹ ਵੀ ਸੋਚੇ ਵੀ ਡੀਜ਼ਲ ਦੀ ਸਸਤਾ ਹੋਰ ਕਰੇ ਕੁਛ ਪੰਜਾਬ ਸਰਕਾਰ ਵੀ ਅਸੀਂ।
ਬਿਲਕੁਲ ਜੀ, ਜਿਹੜੇ ਪੰਜਾਬ ਸਰਕਾਰ ਆ, ਜਿਵੇਂ ਕੇਂਦਰ ਸਰਕਾਰ ਨੇ ਕਟੌਤੀ ਕੀਤੀ ਆ, ਉਸੇ ਤਰ੍ਹਾਂ ਜਿਹੜਾ ਟੈਕਸ ਹੈ, ਜਿਹੜਾ ਟੈਕਸ ਦੇ ਰੂਪ ਦੇ ਵਿੱਚ ਲੋਕਾਂ ਤੋਂ ਵਸੂਲਿਆ ਜਾਂਦਾ ਡੀਜ਼ਲ ਤੇ ਪੈਟਰੋਲ ਤੇ, ਉਸ ਦੇ ਵਿੱਚ ਵੀ ਕਟੌਤੀ ਕਰਕੇ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਦਿੱਤੀ ਜਾ ਸਕਦੀ ਹੈ। ਸਾਡੇ ਨਾਲ ਹੋਰ ਖੜੇ ਹਰਜਿੰਦਰ ਸਿੰਘ ਕਾਕੜਾ। ਹਰਜਿੰਦਰ ਸਿੰਘ, ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਗੱਲ ਕੀਤੀ ਜਾਵੇ ਕਾਫੀ ਲੰਬੇ ਸਮੇਂ ਤੋਂ ਲੋਕਾਂ ਨੂੰ ਜਿਹੜੀ ਮਹਿੰਗਾਈ ਦੀ ਮਾਰ ਝੱਲਣੀ ਪੈ ਰਹੀ ਸੀ, ਪਰ ਹੁਣ ਜਿਹੜੀ 1 ਰੁਪਏ 80 ਰੁਪਏ ਪੈਟਰੋਲ ਦੇ ਵਿੱਚ ਤੇ ਡੀਜ਼ਲ ਦੇ ਵਿੱਚ ਰਾਹਤ ਦਿੱਤੀ ਗਈ ਹੈ?
ਕੇਂਦਰ ਸਰਕਾਰ ਨੇ ਪਿਛਲੇ ਲੰਮੇ ਸਮੇਂ ਤੋਂ ਜੋ ਡੀਜ਼ਲ ਤੇ ਪੈਟਰੋਲ ਦੇ ਰੇਟ ਸੀ ਬਹੁਤ ਜ਼ਿਆਦਾ ਵੱਧ ਗਏ ਸੀ, ਉਹਦੇ ਵਿੱਚ ਥੋੜ੍ਹੀ ਜਿਹੀ ਰਾਹਤ ਕਿਸਾਨਾਂ ਨੂੰ ਮਿਲੀ ਹੈ। ਕਿਉਂਕਿ ਕਿਸਾਨਾਂ ਨੂੰ ਇਸ ਤਰ੍ਹਾਂ ਕਹਿ ਰਿਹਾ ਮੈਂ ਕਿ ਅੱਗੇ ਸੀਜ਼ਨ ਹਾੜੀ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਕਣਕ ਦੀ ਵਢਾਈ ਸ਼ੁਰੂ ਹੋਣ ਵਾਲੀ ਹੈ ਤੇ ਅੱਗੇ ਝੋਨਾ ਵੀ ਲੱਗਣਾ ਫਿਰ, ਤੇ ਅਸੀਂ ਬੇਨਤੀ ਕਰਦੇ ਹਾਂ ਵੀ ਥੋੜ੍ਹੀ ਜਿਹੀ ਹੋਰ ਕੇਂਦਰ ਸਰਕਾਰ ਨੂੰ ਵੀ ਰਾਹਤ ਦੇਵੇ ਕਿਸਾਨਾਂ ਨੂੰ। ਰੇਟ ਪਹਿਲਾਂ ਹੀ ਬਹੁਤ ਨੇ, ਡੀਜ਼ਲ ਦਾ ਰੇਟ ਬਹੁਤ ਜ਼ਿਆਦਾ ਹੋਇਆ ਪਿਆ, ਉਹਦੇ ਕਰਕੇ ਵੀ ਕਿਸਾਨੀ ਦਾ ਸੀਜ਼ਨ ਹੈ ਜਿਹੜਾ ਰਾਹਤ ਮਿਲੇ। ਤੇ ਨਾਲ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਤੁਹਾਡਾ ਜ਼ਿਆਦਾ ਵੈਟ ਵਧਾਇਆ ਹੋਇਆ ਉਹ ਵੈਟ ਵੀ ਘਟਾਉਣ ਦੀ ਕਿਰਪਾਲਤਾ ਕਰਨ, ਤਾਂ ਜੋ ਕਿਸਾਨ ਹੈ ਜਿਹੜਾ ਆਪਦਾ ਜੀਵਨ ਖੁਸ਼ਹਾਲ ਕਰ ਸਕੇ, ਆਪਦੀ ਫਸਲ ਸਹੀ ਸੰਭਾਲ ਕਰ ਸਕੇ ਉਹਦੀ।
ਬਿਲਕੁਲ, ਜਿਹੜਾ ਵੈਟ ਹੈ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ, ਉਹਦੇ ਵਿੱਚ ਰਾਹਤ ਦੇਣ ਦੀ ਵੀ ਲੋੜ ਹੈ। ਜਿਵੇਂ ਕੇਂਦਰ ਸਰਕਾਰ ਨੇ ਜਿਹੜੇ 1 ਰੁਪਏ 80 ਰੁਪਏ ਦੀ ਕਟੌਤੀ ਕੀਤੀ ਹੈ, ਉਸੇ ਤਰ੍ਹਾਂ ਕੇਂਦਰ ਸਰਕਾਰ ਨੂੰ ਚਾਹੀਦਾ। ਅਸੀਂ ਭਵਾਨੀਗੜ੍ਹ ਦੀ ਗੱਲ ਕਰਦੇ ਹਾਂ। ਭਵਾਨੀਗੜ੍ਹ ਦੇ ਵਿੱਚ ਜਿਹੜਾ ਟਰੱਕ ਹੈ, ਜੇ ਕਹਿ ਸਕਦੇ ਹਾਂ ਵੀ 24-2500 ਟਰੱਕ ਹੈ ਜਿਹੜਾ, ਉਹ ਇਸ ਟਰੱਕ ਯੂਨੀਅਨ ਦੇ ਵਿੱਚ ਹੈ, ਜਿਨ੍ਹਾਂ ਲੋਕਾਂ 24-2500 ਘਰਾਂ ਦਾ ਚੁੱਲ੍ਹਾ ਜਿਹੜਾ ਚੱਲਦਾ। ਟਰੱਕਾਂ ਵਾਲਿਆਂ ਨੂੰ ਕਿੱਡੀ ਵੱਡੀ ਰਾਹਤ ਮਿਲਣੀ ਹੈ ਇਸ ਚੀਜ਼ ਦੇ ਨਾਲ?
ਟਰੱਕਾਂ ਵਾਲਿਆਂ ਨੂੰ ਬਹੁਤ ਰਾਹਤ ਮਿਲਣੀ ਹੈ, ਕਿਉਂਕਿ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਵਿੱਚ 2500 ਟਰੱਕ ਹੈ। ਉਹ ਦੇਸ਼ ਦੇ ਇੱਕ ਕੋਨੇ ਤੋਂ ਲੈ ਕੇ ਦੇਸ਼ ਦੇ ਦੂਜੇ ਕੋਨੇ ਤੱਕ ਭਵਾਨੀਗੜ੍ਹ ਦਾ ਟਰੱਕ ਜਾਂਦਾ ਹੈ, ਕਿਉਂਕਿ ਇੱਥੇ ਦੋ ਫੈਕਟਰੀਆਂ ਨੇ, ਜਿਹੜਾ ਉਹਦਾ ਮਾਲ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਦਾ ਹੈ। ਉਹਦੀ ਟਰੱਕਾਂ ਵਾਲੇ ਵੀਰਾਂ ਨੂੰ ਵੀ ਰਾਹਤ ਮਿਲੂਗੀ ਜ਼ਰੂਰ, ਕਿਉਂਕਿ ਡੀਜ਼ਲ ਦੇ ਖਰਚੇ ਬਹੁਤ ਜ਼ਿਆਦਾ ਵਧੇ ਹੋਏ ਨੇ ਤੇ ਰੇਟ ਘੱਟ ਨੇ। ਮੈਂ ਫੇਰ ਦੁਬਾਰੇ ਸਰਕਾਰ ਨੂੰ, ਦੋਨੇ ਸਰਕਾਰਾਂ ਨੂੰ ਬੇਨਤੀ ਕਰਦਾ, ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ, ਵੀ ਕੁਛ ਨਾ ਕੁਛ ਹੋਰ ਰੇਟ ਦੇ ਵਿੱਚ ਕਟੌਤੀ ਕੀਤੀ ਜਾਵੇ ਤਾਂ ਜੋ ਜਿਹੜੇ ਡਰਾਈਵਰ ਵੀਰ ਨੇ, ਟਰੱਕ ਚਾਲਕ ਨੇ, ਟਰੱਕ ਡਰਾਈਵਰ ਵੀਰ ਨੇ, ਉਹ ਆਪਣਾ ਵਧੀਆ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਣ। ਰੇਟ ਜ਼ਿਆਦਾ ਵਧੇ ਹੋਏ ਨੇ, ਬਹੁਤੇ ਜ਼ਿਆਦਾ ਨੇ।
ਕਾਕੜ ਸਾਹਿਬ, ਦੂਜੀ ਇੱਕ ਗੱਲ ਜ਼ਰੂਰ ਲੋਕਾਂ ਦੇ ਆਮ ਜ਼ਿਹਨ ਦੇ ਵਿੱਚ ਆ ਕਿ ਇਹ 2024 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਇੱਕ ਕਹਿ ਸਕਦੇ ਹਾਂ ਰਾਹਤ ਦਿੱਤੀ ਗਈ ਹੈ, ਕਿਤੇ ਉਹਨਾਂ ਦੇ ਦਿਲ ਦੇ ਵਿੱਚ ਡਰ ਹੈ, ਜਿਵੇਂ ਪਹਿਲਾਂ ਵੀ ਹੋਇਆ ਕਿ ਕੀਮਤ 4 ਰੁਪਏ ਵਧਾ ਕੇ ਤਾਂ ਥੋੜੀ ਕੀਮਤ ਘਟਾ ਕੇ ਲੋਕਾਂ ਨੂੰ ਖੁਸ਼ ਕੀਤਾ ਜਾਂਦਾ ਸੀ, ਕਿਤੇ ਇਦਾਂ ਦਾ ਕੋਈ ਸਟੰਟ ਤਾਂ ਨਹੀਂ ਕੀਤਾ ਜਾ ਰਿਹਾ?
ਹੋ ਸਕਦਾ ਜੀ ਵੀ ਇਹ ਵੀ ਚੋਣਾਂ ਦਾ ਸਮਾਂ ਹੈ ਕਿ ਸਰਕਾਰਾਂ ਨੂੰ ਵੀ ਚਾਹੀਦਾ ਵੀ ਜਿਹੜੇ ਰੇਟ ਅਸੀਂ ਫਿਰ ਵਧਾ ਦਿੰਦੇ ਨੇ ਬਾਅਦ ਦੇ ਵਿੱਚ, ਉਹ ਵਧਾਉਣੇ ਨਹੀਂ ਚਾਹੀਦੇ, ਕਿਉਂਕਿ ਚੋਣਾਂ ਵੇਲੇ ਜਿਹੜਾ ਆਪਾਂ ਇੱਕ ਤਰ੍ਹਾਂ ਦਾ ਕਹਿੰਦੇ ਆ ਵੀ ਤੋਹਫਾ ਦਿੰਦੀਆਂ ਨੇ ਸਰਕਾਰਾਂ, ਜਿਵੇਂ ਪਿੱਛੇ ਗੈਸ ਸਿਲੰਡਰਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ, ਉਹ ਫਿਰ ਹੌਲੀ ਹੌਲੀ ਬਾਅਦ ਦੇ ਵਿੱਚ ਜਦੋਂ ਸਰਕਾਰਾਂ ਬਣ ਜਾਂਦੀਆਂ ਨੇ ਵਧਾ ਦਿੰਦੇ ਨੇ, ਉਹ ਮਾੜੀ ਗੱਲ ਹੈ, ਉਹ ਵਧਾਉਣਾ ਨਹੀਂ ਚਾਹੀਦਾ। ਉਹ ਸਰਕਾਰਾਂ ਹੋਰ ਕਟੌਤੀ ਕਰਨ ਇਹਦੇ ਵਿੱਚ, ਕਿਉਂਕਿ ਹੌਲੀ ਹੌਲੀ ਫਿਰ ਵੱਡਾ ਟੀਕਾ ਲਾ ਦਿੰਦੇ ਨੇ ਇਹ, ਉਹਦੇ ਵਿੱਚ ਫਿਰ ਰੋਸ ਜਾਗ ਪੈਂਦਾ ਸਾਰਿਆਂ ਵਰਗਾਂ ਦੇ ਵਿੱਚ, ਵਪਾਰੀ ਵਰਗ ਦੇ ਵਿੱਚ ਵੀ, ਕਿਸਾਨ ਵਰਗ ਦੇ ਵਿੱਚ ਵੀ, ਸਾਰਿਆਂ 'ਚ ਰੋਸ ਜਾਗਦਾ ਵੀ ਇਹ ਡੀਜ਼ਲ ਦੀਆਂ ਕੀਮਤਾਂ ਪੈਟਰੋਲ ਦੀਆਂ ਨਜਾਇਜ਼ ਵੱਧ ਗਈਆਂ ਜ਼ਿਆਦਾ।
ਬਿਲਕੁਲ ਜੀ, ਜਿਹੜੀਆਂ ਪੈਟਰੋਲ ਤੇ ਡੀਜ਼ਲ ਭਾਵੇਂ ਘਰ 'ਚ ਵਰਤੋਂ ਕਰਨ ਵਾਲੀ ਗੈਸ ਹੈ ਜਿਹੜੀ, ਉਹਦੀਆਂ ਕੀਮਤਾਂ ਨੇ ਬਹੁਤ ਜ਼ਿਆਦਾ ਨਜਾਇਜ਼ ਵਧਾਈਆਂ ਗਈਆਂ ਸੀ, ਪਰ ਕੱਲ ਕਹਿ ਸਕਦੇ ਹਾਂ ਕੱਲ ਐਲਾਨ ਕੀਤਾ ਗਿਆ ਸੀ ਅੱਜ ਰਾਤ 12 ਵਜੇ ਤੋਂ ਜਿਹੜੀ 1 ਰੁਪਏ 80 ਪੈਸੇ ਪੈਟਰੋਲ ਤੇ ਡੀਜ਼ਲ ਦੇ ਰੇਟਾਂ ਦੇ ਵਿੱਚ ਕਟੌਤੀ ਕੀਤੀ ਗਈ ਆ। ਤੁਸੀਂ ਇੱਥੇ ਪੈਟਰੋਲ ਤੇ ਡੀਜ਼ਲ ਦਾ ਜਿਹੜਾ ਗੱਡੀਆਂ ਦੇ ਵਿੱਚ ਪਾਉਣ ਵਾਲਾ ਗੱਡੀ ਵਾਲਿਆਂ ਨੂੰ
ਬਹੁਤ ਜ਼ਿਆਦਾ ਫਾਇਦਾ ਹੋਊਗਾ ਜੀ ਗੱਡੀ ਵਾਲਿਆਂ ਨੇ ਇਹਦੇ ਨਾਲ, ਕਿਉਂਕਿ ਕਾਫੀ ਬਜਟ ਤੇ ਉਹ ਪਊਗਾ, ਫਾਇਦਾ ਹੋਊਗਾ, ਪ੍ਰੋਫਿਟ ਹੋਊਗਾ। ਅਗਰ 100 ਲੀਟਰ ਪੈਂਦਾ ਤਾਂ 150 ਰੁਪਏ ਬਚ ਗਿਆ ਦਾ। ਹਾਂ, ਤੋ ਅਗਰ ਚਾਰ ਗੱਡੀਆਂ 'ਚ ਤੇਲ ਪਾਉਂਦਾ ਹੈ, 1000 ਰੁਪਏ ਦਾ ਫਰਕ ਪੈ ਜਾਊਗਾ।
ਇੱਕ ਪਾਸੇ ਇਹ ਵੀ ਹੈ ਕਿ 2024 ਦੀਆਂ ਇਲੈਕਸ਼ਨਾਂ ਨੇ ਜਿਹੜੀਆਂ ਉਹ ਸਿਰ ਤੇ ਨੇ, ਕਿ ਉਹਦਾ ਤੋਹਫਾ ਦਿੱਤਾ ਕਿ ਉਸ ਤੋਂ ਬਾਅਦ ਜੇ ਰੇਟ ਵਧਾਏ ਜਾਂਦੇ ਨੇ ਫਿਰ ਕੀ ਹੋ ਸਕਦਾ?
ਇਹ ਤਾਂ ਤੋਹਫਾ ਹੀ ਹੈ ਇੱਕ ਟਾਈਮ ਦਾ। ਇਹ ਤਾਂ ਸਰਕਾਰ ਚਾਹੁੰਦੀ ਆ ਵੀ ਅਸੀਂ ਹੁਣ ਵੋਟਾਂ ਲੈ ਲਈਏ, ਉਸ ਤੋਂ ਬਾਅਦ ਫੇਰ ਲੁੱਟਣਾ ਸ਼ੁਰੂ ਕਰ ਦਈਏ। ਇਸ ਤੋਂ ਪਹਿਲਾਂ 88 ਰੁਪਏ ਦਾ ਕੋਈ ਨਹੀਂ ਘਟਾਇਆ, ਇੱਕ ਸਾਲ 2 ਸਾਲ ਹੋ ਗਏ ਤੇ 88 ਰੁਪਏ ਤੇ ਰੱਖਿਆ ਸੀ ਇਹਨੇ।
ਇਹ ਕੇਂਦਰ ਸਰਕਾਰ ਨੇ ਜਿਹੜਾ ਤੋਹਫਾ ਦਿੱਤਾ ਹੈ, ਪੰਜਾਬ ਸਰਕਾਰ ਦਾ ਵੀ ਬਹੁਤ ਵੱਡਾ ਜਿਹੜਾ ਬੈਟਾ ਲੱਗਦਾ ਹੈ ਪੈਟਰੋਲ ਤੇ ਡੀਜ਼ਲ ਤੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹਦਾ ਕੇਂਦਰ ਨੇ ਕੀਤਾ ਜੀ, ਪੰਜਾਬ ਸਰਕਾਰ ਨੇ ਤਾਂ ਹਾਲੇ ਆਪਾਂ ਇੱਕ ਉਹ ਕਰਿਆ ਨਹੀਂ।
ਘਟਾਉਣਾ ਚਾਹੀਦਾ ਜਾਂ ਨਹੀਂ?
ਹਾਂ, ਪੰਜਾਬ ਸਰਕਾਰ ਨੂੰ ਵੀ ਘਟਾਉਣਾ ਚਾਹੀਦਾ, ਕਿਉਂਕਿ ਉਹਦੀ ਵੀ ਲੋਕ ਸਭਾ ਦੀਆਂ ਚੋਣਾਂ ਨੇ, ਉਹਨੂੰ ਵੀ ਵੋਟਾਂ ਦੀ ਜ਼ਰੂਰਤ ਹੈ, ਉਹਨੂੰ ਵੀ ਘਟਾਉਣਾ ਚਾਹੀਦਾ। ਇਹ ਤਾਂ ਵੋਟਾਂ ਦਾ ਰਾਜ ਹੈ, ਜਦ ਵੋਟਾਂ ਆਉਂਦੀਆਂ ਉਦੋਂ ਘਟਾ ਦਿਓ, ਜਦ ਵੋਟਾਂ ਖਤਮ ਹੋ ਉਦੋਂ ਵਧਾ ਦਿਓ।
ਬਿਲਕੁਲ ਜੀ, ਜਿਹੜੇ ਲੋਕ ਨੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਜ਼ਰੂਰ ਸਾਹਮਣੇ ਆ ਰਹੀਆਂ ਨੇ। ਜਦੋਂ ਵੋਟਾਂ ਆਉਂਦੀਆਂ ਨੇ, ਵੋਟਾਂ ਦੇ ਵਿੱਚ ਤੋਹਫੇ ਦਿੱਤੇ ਜਾਂਦੇ ਨੇ, ਕਿਉਂਕਿ ਉਸ ਟਾਈਮ ਵੋਟਾਂ ਲੈ ਕੇ ਜਿਹੜੀਆਂ ਸਰਕਾਰਾਂ ਬਣਦੀਆਂ ਨੇ। ਪਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਜਦੋਂ ਵੋਟਾਂ ਦਾ ਟਾਈਮ ਜਿਹੜਾ ਨਿਕਲ ਜਾਂਦਾ, ਉਸ ਟਾਈਮ ਤੋਂ ਬਾਅਦ ਫੇਰ ਜਿਹੜੇ ਰੇਟ ਨੇ ਵਧਣੇ ਸ਼ੁਰੂ ਹੋ ਜਾਂਦੇ ਨੇ। ਥੋੜਾ ਰੇਟ ਘਟਾ ਕੇ ਜਿਹੜਾ ਵਧਾ ਕੇ ਉਸ ਨੂੰ ਘਟਾਇਆ ਜਾਂਦਾ ਸੀ। ਇੱਕ ਨੌਜਵਾਨ ਬੈਠਾ ਟਰੈਕਟਰ ਤੇ, ਉਹਦੇ ਨਾਲ ਵੀ ਗੱਲ ਕਰਾਂਗੇ, ਕਿਉਂਕਿ ਹਰ ਦੇ ਜਿਹੜੇ ਪੱਖ ਨੇ। ਕਿਉਂਕਿ ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਿੰਦਰਪਾਲ ਸਿੰਘ ਆ ਜੀ।
ਇੰਦਰਪਾਲ, ਰੇਟ ਜਿਹੜੇ ਡੀਜ਼ਲ ਪੈਟਰੋਲ ਦੇ ਰੇਟ ਦੇ ਵਿੱਚ ਕਟੌਤੀ ਕੀਤੀ ਗਈ ਹੈ, ਕੀ ਲੱਗਦਾ ਤੁਹਾਨੂੰ ਕਿੰਨਾ ਕੁ ਫਾਇਦਾ ਹੋਊਗਾ?
ਫਾਇਦਾ ਤਾਂ ਜੀ ਇਹ ਜੋ ਕੀ ਹੋਣਾ ਜੀ, ਇਹਦਾ ਨੁਕਸਾਨ ਹੀ ਹੈ ਜੀ ਸਾਡੇ ਲਈ।
ਕੀ ਕੀ ਨੁਕਸਾਨ ਹੈ ਤੁਹਾਡੇ ਲਈ?
ਸਾਨੂੰ ਪੈਸੇ ਵੱਧ ਲੱਗਦੇ ਨੇ ਜੀ ਸਾਡੇ, ਜਿਵੇਂ ਪਹਿਲਾਂ 190 ਰੁਪਏ ਲੀਟਰ ਕਰਤਾ ਸੀਗਾ, ਹੁਣ ਇਹਨਾਂ ਨੇ ਥੋੜ੍ਹਾ ਜਿਹਾ ਘਟਾਇਆ। ਸਾਨੂੰ ਘੱਟ ਤੋਂ ਘੱਟ ਚਾਹੀਦਾ ਰੇਟ।
ਹਾਂਜੀ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਵਧਾਇਆ ਵੱਧ ਜਾਂਦਾ ਤੇ ਘਟਾ ਰੇਟ ਦੇ ਵਿੱਚ?
ਹਾਂਜੀ, ਘਟਾਇਆ ਘੱਟ ਜਾਂਦਾ, ਵਧਾਇਆ ਵੱਧ ਜਾਂਦਾ ਜੀ। ਹਾਂਜੀ।
ਬਿਲਕੁਲ ਜੀ, ਹਰ ਇੱਕ ਬੰਦੇ ਦੀ ਜਿਹੜੀ ਸੋਚ ਹੈ ਵੱਖੋ ਵੱਖਰੀ ਹੈ। ਨੌਜਵਾਨ ਦਾ ਕਹਿਣਾ ਕਿ ਪਹਿਲਾਂ ਜ਼ਿਆਦਾ ਰੇਟ ਵਧਾ ਕੇ ਤੇ ਉਸ ਦੇ ਵਿੱਚ ਥੋੜੀ ਜਿਹੀ ਕਟੌਤੀ ਕਰਕੇ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵੱਖ-ਵੱਖ ਲੋਕਾਂ ਦੇ ਵੱਖਰੇ ਵੱਖਰੇ ਜਿਹੜੇ ਤਜਰਬੇ ਨੇ, ਉਹ ਆਪਣੇ ਆਪਣੇ ਅਨੁਭਵ ਨੇ ਜਿਹੜੇ ਉਹ ਸਾਂਝੇ ਕਰ ਰਹੇ ਨੇ। ਪਰ ਕਿਤੇ ਨਾ ਕਿਤੇ ਇਹ ਜ਼ਰੂਰ ਲੱਗ ਰਿਹਾ ਜੇ ਭਾਵੇਂ ਟਰੱਕ ਡਰਾਈਵਰ ਨੇ, ਭਾਵੇਂ ਟਰੱਕ ਮਾਲਕ ਨੇ ਤੇ ਦੂਜੇ ਪਾਸੇ ਕਿਸਾਨਾਂ ਦਾ ਜਿਹੜਾ ਹਾੜੀ ਦਾ ਸੀਜ਼ਨ ਚੱਲਣ ਵਾਲਾ, ਉਹਨਾਂ ਨੂੰ ਬਹੁਤ ਵੱਡਾ ਜਿਹੜਾ ਫਾਇਦਾ ਜ਼ਰੂਰ ਮਿਲਣ ਵਾਲਾ। ਕੈਮਰਾਮੈਨ ਰਵਿੰਦਰ ਸਿੰਘ ਸਿੱਧੂ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.